ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਆਪਣੇ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਜਿਹੜੀ ਅਪਡੇਟ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਹੁਣ ਧੁੱਪ ਨਿਕਲਣ ਦੀ ਮੰਨ ਕੇ ਚਲੋ ਤੁਸੀਂ ਆਸਾਰ ਹੀ ਨੇ ਹੁਣ, ਕਿਉਂਕਿ ਨੌ ਤਰੀਕ ਨੂੰ ਕੱਲ੍ਹ ਵੀ ਮਾੜੇ ਮੋਟਾ ਸੂਰਜ ਵਧੀਆ ਦਿਖ ਗਿਆ ਅਤੇ ਅੱਜ ਵੀ ਸੂਰਜ ਦੇ ਵਧੀਆ ਨਿਕਲਣ ਦੇ ਆਸਾਰ ਨੇਗੇ। ਕਿਤੇ ਕਿਤੇ ਸੂਰਜ ਨੇ ਮੰਨ ਕੇ ਮਾੜਾ ਮੋਟਾ ਆਪਦਾ ਜਿਹੜਾ ਰੰਗ ਆ ਉਹ ਦਿਖਾਇਆ। ਅਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਤੁਹਾਡੇ ਨਾਲ, ਵੀਡੀਓ ਪੂਰੀ ਜ਼ਰੂਰ ਦੇਖਿਓ, ਕਿਉਂਕਿ ਤੁਹਾਡਾ ਖਰਚਾ ਵੀ ਬਚ ਸਕਦਾ ਇਹਦੇ ਨਾਲ ਅਤੇ ਤੁਹਾਡਾ ਜਿਹੜਾ ਝਾੜ ਆ ਜਾਂ ਤੁਹਾਡੀ ਕਣਕ ਜਿਹੜੀ ਪੀਲੀ ਪਈ ਹੋਈ ਆ ਉਹ ਵੀ ਠੀਕ ਹੋ ਸਕਦੀ ਆ ਜੇ ਆਪਾਂ ਖਰਚਾ ਕਰ ਕਰ ਰੱਖ ਗਏ। ਤਾਂ ਕਿਸਾਨ ਵੀਰੋ, ਪੂਰੀ ਵੀਡੀਓ ਜ਼ਰੂਰ ਦੇਖਿਓ। ਕਿਸਾਨ ਵੀਰੋ, ਜਿਹੜਾ ਆਪਣੇ ਮਨ ਦੇ ਵਿੱਚ ਇੱਕ ਹੁੰਦਾ ਗਾ ਡਰ ਵੀ ਯਾਰ ਆਪਣੀ ਕਣਕ ਤਾਂ ਹੁਣ ਮਾੜੀ ਰਹਿ ਗਈ, ਵੀ ਹੁਣ ਇਹਨੇ ਝਾੜ ਨਹੀਂ ਦੇਣਾ, ਆਪਾਂ ਕੀ ਕਰਦੇ ਹਾਂ ਕਿਸਾਨ ਵੀਰੋ, ਯੂਰੀਆ ਤੇ ਯੂਰੀਆ ਸਿੱਟੀ ਜਾਂਦੇ ਹਾਂ ਕਣਕ ਦੇ ਵਿੱਚ। ਮੇਰੇ ਕੰਟੈਕਟ ਦੇ ਵਿੱਚ ਕਈ ਫਾਰਮਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਤੀਜੇ ਰੇਹ ਤੱਕ ਵੀ ਇੱਕ ਗੱਟਾ ਇੱਕ ਵਿੱਘੇ ਦਾ ਯੂਰੀਆ ਟਪਾ ਤਾ। ਤੁਸੀਂ ਮੰਨੋ ਵੀ ਇੱਕ ਕਿੱਲੇ ਦੇ ਵਿੱਚ ਸਾਢੇ ਚਾਰ ਬੋਰੀਆਂ ਤੋਂ ਉੱਪਰ ਲੰਘਾਤੀਆਂ, ਹਜੇ ਰੇਹ ਤੀਜਾ ਹੀ ਪਾਇਆ ਉਹਨਾਂ ਨੇ। ਅਤੇ ਕਈ ਕਿਸਾਨ ਵੀਰ ਇਹੋ ਜਿਹੇ ਨੇ ਜਿਨ੍ਹਾਂ ਨੇ ਸਿਰਫ ਦੋ ਗੱਟੇ ਯੂਰੀਆ ਦੇ ਪਾਏ ਨੇ ਹਜੇ ਤੱਕ, ਰੇਹ ਤਿੰਨ ਲਾ ਤੇ, ਪਰ ਉਹਨਾਂ ਦੀ ਕਣਕ ਵਧੀਆ ਖੜ੍ਹੀ ਆ। ਹੁਣ ਆਪਾਂ ਕਿਸਾਨ ਵੀਰੋ ਤੁਹਾਨੂੰ ਮੈਨੇਜਮੈਂਟ ਬਾਰੇ ਦੱਸਦੇ ਹਾਂ ਪਹਿਲਾਂ ਤਾਂ, ਫਿਰ ਆਪਾਂ ਤੁਹਾਨੂੰ ਦੱਸਾਂਗੇ ਸਪਰੇਅ ਬਾਰੇ ਇੱਕ ਬਾਰੇ। ਜਿਹੜੀ ਕਿਸਾਨ ਵੀਰੋ ਆਪਣੇ ਯੂਰੀਏ ਦੀ ਗੱਲ ਆ, ਯੂਰੀਆ ਵੱਧ ਪਾਉਣ ਨਾਲ ਝਾੜ ਨਹੀਂ ਆਉਂਦਾ, ਯੂਰੀਏ ਦੀ ਜਿਹੜੀ ਮੈਨੇਜਮੈਂਟ ਆ ਉਹਦੇ ਨਾਲ ਝਾੜ ਆਉਂਦਾ। ਵੱਧ ਦਾ ਤੁਸੀਂ ਚਾਹੇ ਦਸ ਗੱਟੇ ਪਾ ਦਿਓ, ਤੁਹਾਡਾ ਆਪਣਾ ਖੇਤ ਆ, ਤੁਸੀਂ ਆਪ ਪਾਉਣੇ ਨੇ, ਪਰ ਜੇ ਤੁਹਾਡੀ ਮੈਨੇਜਮੈਂਟ ਨਹੀਂ ਯੂਰੀਆ ਪਾਉਣ ਦੀ ਸਹੀ ਹੈਗੀ, ਤੁਹਾਡਾ ਸਮਾਂ ਨਹੀਂ ਸਹੀ ਹੈਗਾ, ਫਿਰ ਉਹ ਵਿਅਰਥ ਆ ਬਿਲਕੁਲ, ਉਹਦਾ ਜ਼ੀਰੋ ਰਿਜ਼ਲਟ ਆ। ਹੁਣ ਕਿਸਾਨ ਵੀਰੋ, ਬਹੁਤ ਸਾਰੇ ਵੀਰ ਨੇ ਜਿਹੜੇ ਉਹ ਬਾਅਦ ਚੋਂ ਯੂਰੀਆ ਪਾਉਂਦੇ ਨੇ ਪਹਿਲੇ ਪਾਣੀ ਤੋਂ, ਕਈ ਕਿਸਾਨ ਵੀਰ ਪਹਿਲੇ ਪਾਣੀ ਤੋਂ ਪਹਿਲਾਂ ਯੂਰੀਆ ਪਾਉਂਦੇ ਨੇ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਪੰਜ ਛੇ ਦਿਨ ਪਹਿਲਾਂ ਯੂਰੀਆ ਦਾ ਸਿੱਟਾ ਲਗਾ ਦਿਓ ਤੁਸੀਂ ਪਹਿਲੇ ਪਾਣੀ ਤੋਂ, ਦੂਸਰਾ ਯੂਰੀਆ ਜਦੋਂ ਤੁਹਾਡਾ ਪੈਰ ਖੜ੍ਹਦਾ ਉਦੋਂ ਪਾ ਦਿਓ, ਤੀਜਾ ਦੂਜੇ ਪਾਣੀ ਤੋਂ ਪਹਿਲਾਂ ਪਾ ਦਿਓ, ਤੁਹਾਨੂੰ ਰਿਜ਼ਲਟ ਫੁੱਲ ਦੇ ਫੁੱਲ ਮਿਲਣਗੇ। ਅਤੇ ਹੁਣ ਕਿਸਾਨ ਵੀਰੋ, ਜਿਹੜਾ ਆਪਾਂ ਯੂਰੀਆ ਡੇਢ ਗੱਟੂ ਇੱਕ ਵਾਰ 'ਚ ਪਾਉਣੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਿੰਨੀ ਨਾਈਟ੍ਰੋਜਨ ਬੂਟੇ ਨੇ ਲੈਣੀ ਆ ਓਨੀ ਹੀ ਲੈਣੀ ਆ। ਜ਼ਿਆਦਾ ਯੂਰੀਆ ਪਾਉਣ ਨਾਲ ਨਹੀਂ ਆਪਣੀ ਫਸਲ ਹਰੀ ਭਰੀ ਹੋਣ ਲੱਗੀ।
ਅਤੇ ਕਿਸਾਨ ਵੀਰੋ, ਮੈਂ ਇਹ ਗੱਲ ਤਾਂ ਕਹੀ, ਮੈਨੂੰ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਏ ਨੇ ਇਸੇ ਗੱਲ ਵਾਸਤੇ ਵੀ ਵੀਰੇ ਆਪਾਂ ਕਿੰਨੀ ਕੁ ਯੂਰੀਆ ਪਾਈਏ। ਵੀਰੇ ਜਿਹੜੀਆਂ ਦੋ ਸੌ ਬਾਈ, ਤਿੰਨ ਸੌ ਤਿੰਨ, ਇੱਕ ਸੌ ਸਤਾਸੀ ਵੈਰਾਈਟੀਆਂ ਨੇਗੀਆਂ, ਇਹਨਾਂ 'ਚ ਜ਼ਿਆਦਾ ਯੂਰੀਆ ਇਹ ਨਹੀਂ ਹੈਗਾ ਵੀ ਆਪਾਂ ਦੂਸਰੀ 'ਚ ਤਿੰਨ ਪਾਉਣੇ 'ਚ ਪੰਜ ਪਾਉਣੇ ਨੇ। ਜੇ ਦੂਸਰੀ 'ਚ ਆਪਾਂ ਤਿੰਨ ਯੂਰੀਏ ਦੇ ਗੱਟੂ ਪਾਉਣੇ ਹੈਗੇ ਜਾਂ ਸਾਢੇ ਤਿੰਨ ਪਾਉਣੇ ਆ, ਤੁਸੀਂ ਇਹਦੇ 'ਚ ਚਾਰ ਪਾ ਲਓ। ਇਹ ਨਾ ਨਾ ਹੋਵੇ ਵੀ ਆਪਾਂ ਦੁੱਗਣਾ ਕਰ ਦਈਏ ਉਦੋਂ। ਮੈਨੇਜਮੈਂਟ ਪਰ ਸਹੀ ਰੱਖੋ। ਤਾਂ ਕਿਸਾਨ ਵੀਰੋ, ਇੱਕ ਗੱਲਬਾਤ ਜਿਹੜੀ ਜ਼ਰੂਰੀ ਆਪਾਂ ਕਰਨੀ ਹੈਗੀ, ਦੇਖੋ ਆਪਣੀਆਂ ਫਸਲਾਂ ਨੇ ਜਿਹੜੀਆਂ, ਹਰ ਇੱਕ ਫਸਲ ਦਾ ਰੰਗ ਢੰਗ ਆ ਜਿਹੜਾ ਉਹ ਵੱਖਰਾ, ਕਰੈਕਟਰ ਵੱਖਰੇ ਨੇ। ਕਈ ਫਸਲਾਂ ਜਲਦੀ ਸਪਰੇਅ ਮੰਨ ਜਾਂਦੀਆਂ ਨੇ, ਕਈ ਹੌਲੀ ਮੰਨਦੀਆਂ ਨੇ। ਜਿੱਦਾਂ ਆਪਣੀ ਕਣਕ ਦੀ ਫਸਲ ਲਾ ਲਓ ਤੁਸੀਂ, ਕਈ ਵੈਰਾਈਟੀਆਂ ਇਹੋ ਜਿਹੀਆਂ ਨੇਗੀਆਂ ਜਿਨ੍ਹਾਂ ਦਾ ਫਟਾਰਾ ਘੱਟ ਆ, ਲੰਬਾਈ ਜ਼ਿਆਦਾ ਖਿੱਚਦੀਆਂ ਨੇ। ਕਈ ਵੈਰਾਈਟੀਆਂ ਫਟਾਰਾ ਵੱਧ ਕਰਦੇ ਨੇ, ਲੰਬਾਈ ਨਹੀਂ ਲੈਂਦੀਆਂ ਜਾਂ ਪੀਲਾਪਨ ਛੇਤੀ ਫੜਦੀਆਂ ਨੇ। ਇਹ ਹਰ ਹਰ ਇੱਕ ਦਾ ਆਪਦਾ ਆਪਦਾ ਕਰੈਕਟਰ ਹੁੰਦਾ ਕਿਸਾਨ ਵੀਰੋ। ਅਤੇ ਹੁਣ ਕਿਸਾਨ ਵੀਰਾਂ ਦੀ ਪ੍ਰੋਬਲਮ ਕੀ ਆ, ਉਹਨਾਂ ਨੇ ਦੋ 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 ਤਿੰਨ ਤਿੰਨ ਸਪਰੇਹਾਂ ਮੰਨ ਕੇ ਚਲੋ ਤੁਸੀਂ ਕਰਤੀਆਂ, ਪਰ ਕਣਕ ਨਹੀਂ ਉਹਨਾਂ ਦੀ ਹਰੀ ਭਰੀ ਹੋ ਰਹੀ, ਕਣਕ ਦਾ ਪੀਲਾਪਨ ਨਹੀਂ ਜਾ ਰਿਹਾ। ਉਹ ਕਿਉਂ ਨਹੀਂ ਜਾ ਰਿਹਾ ਕਿਸਾਨ ਵੀਰੋ? ਕਿਉਂਕਿ ਧੁੱਪ ਨਹੀਂ ਹੈਗੀ। ਜਦੋਂ ਧੁੱਪ ਨਿਕਲੂਗੀ, ਤੁਹਾਡੇ ਖੇਤ ਨੂੰ ਚਾਰ ਤੋਂ ਪੰਜ ਦਿਨ ਦੀ ਧੁੱਪ ਲੱਗ ਗਈ, ਤਾਂ ਤੁਹਾਡੇ ਜਿਹੜਾ ਖੇਤ ਆ ਨੀਚੋਂ ਸੁੱਕਣ ਲੱਗ ਗਿਆ ਪ੍ਰੋਪਰ, ਇਹਨੂੰ ਗਿੱਲ ਖੁਸ਼ਕ ਹੋਣ ਲੱਗੀ, ਬੂਟੇ ਨੂੰ ਆਕਸੀਜਨ ਸਹੀ ਮਿਲਣ ਲੱਗੂ ਧੁੱਪ ਦੇ ਵਿੱਚ। ਜਿਹੜਾ ਬੂਟੇ ਨੇ ਸੂਰਜ ਤੋਂ ਰੋਸ਼ਨੀ ਲੈ ਕੇ ਭੋਜਨ ਬਣਾਉਣਾ ਗਾ, ਉਹ ਬਣਨ ਲੱਗ ਗਿਆ। ਕਲੋਰੋਫਿਲ ਦੀ ਮਤਲਬ ਕਿ ਪੂਰੀ ਇਹਨੂੰ ਕਲੋਰੋਫਿਲ ਮਿਲ ਗਈ ਬੂਟੇ ਨੂੰ, ਜਾਂ ਕੋਈ ਵੀ ਸਪਰੇਅ ਕਰਦੇ ਹੋ ਪੂਰੀ ਪ੍ਰੋਪਰ ਤਰੀਕੇ ਨਾਲ ਇਹਨੂੰ ਮਿਲ ਗਈ, ਤਾਂ ਤੁਸੀਂ ਆਪ ਦੇ ਆਪ ਦੇਖ ਲਓ ਤੁਹਾਡੀ ਕਣਕ ਨੇ ਰੰਗ ਬਦਲਣਾ ਸ਼ੁਰੂ ਕਰ ਦੇਣਾ। ਤੁਸੀਂ ਚਾਰ ਦਿਨ ਧੁੱਪ ਪੈ ਲੈਣ ਦਿਓ, ਇਹੀ ਕਣਕ ਆਪਣੀ ਰੰਗ ਵਟਾ ਦੇਣੀ ਹੈ ਨਾਲ ਦੀ ਨਾਲ। ਅਤੇ ਹੁਣ ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਕਰਨੀ ਹੈ, ਇੱਕ ਸਪਰੇਅ ਮੈਂ ਤੁਹਾਨੂੰ ਦੱਸਦਾ ਬਹੁਤ ਜ਼ਿਆਦਾ ਸਸਤੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਪਰੇਅ, ਮੈਂ ਖੁਦ ਵੀ ਤਜਰਬਾ ਕਰਿਆ, ਜਿਹੜੀ ਕਿ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦਊਗੀ। ਤੁਹਾਨੂੰ ਪਹਿਲਾਂ ਵੀ ਮੈਂ ਦੱਸ ਚੁੱਕਿਆ ਗਾ, ਦੁਬਾਰਾ ਫੇਰ ਦੱਸੂਗਾ। ਕਿਸਾਨ ਵੀਰੋ, ਡੇਢ ਕਿਲੋ ਲੈ ਲਓ ਤੁਸੀਂ ਮੈਗਨੀਸ਼ੀਅਮ ਸਲਫੇਟ, ਨਾਲ ਤੁਸੀਂ ਲੈ ਲਓ ਉਹਦੇ ਇੱਕ ਤੋਂ ਡੇਢ ਕਿਲੋ ਯੂਰੀਆ, ਅਤੇ ਨਾਲ ਕਿਸਾਨ ਵੀਰੋ ਤੁਸੀਂ ਕੋਈ ਗਰੋਥ ਪ੍ਰਮੋਟਰ ਪਾਉਣਾ ਤਾਂ ਤੁਸੀਂ ਪਾ ਸਕਦੇ ਹੋ ਇਹਦੇ, ਜਿਹੜੀ ਵੀ ਕੋਈ ਜਿਬਰੈਲਿਕ ਪਾ ਸਕਦੇ ਹੋ, ਹਿਊਮਿਕ ਐਸਿਡ ਪਾ ਸਕਦੇ ਹੋਗੇ। ਪਰ ਤੁਹਾਨੂੰ ਇਹ ਜੇਕਰ ਇਹ ਸਪਰੇਅ ਕਰੋਗੇ ਤਾਂ ਰਿਜ਼ਲਟ ਤੁਹਾਨੂੰ ਹੰਡਰਡ ਪਰਸੈਂਟ ਮਿਲਣਗੇ ਮਿਲਣਗੇ। ਜਿਹੜਾ ਕਿਸਾਨ ਵੀਰੋ ਮੈਗਨੀਸ਼ੀਅਮ ਆ, ਇਹ ਬੂਟੇ ਦੇ ਵਿੱਚ ਕਲੋਰੋਫਿਲ ਨੂੰ ਬਹੁਤ ਜ਼ਿਆਦਾ ਵਧਾ ਦਿੰਦਾ, ਜਿਹਦੇ ਨਾਲ ਕਿ ਬੂਟਾ ਆਪਣੀ ਸਹੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰ ਦਿੰਦਾ, ਗਰੋਥ ਫਟਾਰਾ ਬੂਟੇ ਦਾ ਸਹੀ ਹੋ ਜਾਂਦਾ ਗਾ। ਰਿਜ਼ਲਟ ਪੂਰੇ ਵਧੀਆ ਮਿਲਣਗੇ, ਸਾਰਿਆਂ ਤੋਂ ਵਧੀਆ ਸਪਰੇਅ ਆ ਇਹ। ਮੈਂ ਖੁਦ ਤਜਰਬਾ ਕਰਿਆ, ਪੀਲੀ ਖੜ੍ਹੀ ਕਣਕ, ਪਾਣੀ ਨਾਲ ਦਬੀ ਹੋਈ ਕਣਕ ਨੂੰ ਬਹੁਤ ਜ਼ਿਆਦਾ ਵਧੀਆ ਇਹ ਰਿਜ਼ਲਟ ਦੇ ਰਿਹਾ। ਫਾਲਤੂ ਦਵਾਈਆਂ ਦੇ ਝੰਜਟਾਂ 'ਚ ਨਾ ਪਾਓ, ਸਪਰੇਅ ਕਰੋ, ਰਿਜ਼ਲਟ ਤੁਹਾਨੂੰ ਪੂਰੇ ਫੁੱਲ ਮਿਲਣਗੇ ਇਹਦੇ।
ਇਹ ਸਪਰੇਅ ਆ ਜਿਹੜੀ ਸਭ ਤੋਂ ਸਸਤੀ ਤੇ ਸਭ ਤੋਂ ਵਧੀਆ ਸਪਰੇਅ ਆ। ਪਾਣੀ ਘੱਟੋ ਘੱਟ ਸੌ ਲੀਟਰ ਲਾਇਆ ਕਰੋ। ਬਹੁਤ ਸਾਰੇ ਵੀਰ ਨੇ ਜਿਹੜੇ ਉਹ ਦੋਸ਼ ਦੇ ਦਿੰਦੇ ਆਪਾਂ ਦੁਕਾਨਦਾਰਾਂ ਨੂੰ, ਜਾਂ ਤੁਸੀਂ ਦੋਸ਼ ਦੇ ਦਿੰਦੇ ਹੋਗੇ ਕਿਸੇ ਕੰਪਨੀ ਨੂੰ ਜਾਂ ਦਵਾਈ ਨੂੰ। ਪਹਿਲਾਂ ਵੀਰੋ ਆਪਦੇ ਕੰਮ ਕਰਨ ਦਾ ਢੰਗ ਤੇ ਪਹਿਲਾਂ ਗਲਤੀ ਤੁਸੀਂ ਐਂ ਪਛਾਣੋ ਵੀ ਯਾਰ ਆਪਣੇ ਤੋਂ ਤਾਂ ਨਹੀਂ ਹੋ ਗਈ, ਵੀ ਆਪਾਂ ਕੋਈ ਸਪਰੇਅ ਦਾ ਢੰਗ 'ਚ ਤਾਂ ਨਹੀਂ ਉਹ ਕਰਤਾ, ਵੀ ਜਾਂ ਸਪਰੇਅ ਆਪਾਂ ਜ਼ਿਆਦਾ ਤਾਂ ਨਹੀਂ ਡੋਜ਼ ਪਾਤੀ। ਸਹੀ ਢੰਗ ਨਾਲ ਕਰੋ। ਜੇਕਰ ਤੁਹਾਨੂੰ ਫੇਰ ਵੀ ਨਹੀਂ ਕੋਈ ਨਤੀਜਾ ਮਿਲਦਾ ਜਾਂ ਫੇਰ ਵੀ ਤੁਸੀਂ ਸੰਤੁਸ਼ਟ ਨਹੀਂ ਹੁੰਦੇ, ਫੇਰ ਤੁਸੀਂ ਕਿਸੇ ਨੂੰ ਦੋਸ਼ ਦਿਓ। ਪਾਣੀ ਘੱਟੋ ਘੱਟ ਸੌ ਸਵਾ ਸੌ ਲੀਟਰ ਕਿਸਾਨ ਵੀਰੋ ਲਾਇਆ ਕਰੋ, ਕਿਉਂਕਿ ਕਣਕ ਜਦੋਂ ਵੱਡੀ ਹੋ ਜਾਂਦੀ ਆ, ਪੱਤੇ ਜ਼ਿਆਦਾ ਹੋ ਜਾਂਦੇ ਨੇ, ਫਿਰ ਹਰ ਇੱਕ ਪੱਤੇ ਨੂੰ ਸਪਰੇਅ ਦੀ ਲੋੜ ਹੁੰਦੀ ਆ। ਤਾਂ ਕਰਕੇ ਆਪਾਂ ਨੂੰ ਰਿਜ਼ਲਟ ਨਹੀਂ ਮਿਲਦੇ ਜਦੋਂ ਆਪਾਂ ਪਾਣੀ ਘੱਟ ਲਾ ਦਿੰਦੇ ਹਾਂ। ਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਜਿੰਨੀ ਵੀ ਆਪਣੀ ਇਹ ਜਾਣਕਾਰੀ ਸੀਗੀ ਵਧੀਆ ਲੱਗੀ ਹੋਵੇਗੀ, ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਹਰ ਇੱਕ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਜੋ ਵੀ ਨਵੀਂ ਵੀਡੀਓ ਆਊਗੀ ਤੁਹਾਨੂੰ ਵਧੀਆ ਜਾਣਕਾਰੀ ਸੰਬੰਧਿਤ ਮਿਲੂਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।